ਦੀ ਘਟੀਆ ਮੈਨੇਜਮੈਂਟ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਮੁੱਚੇ ਕਰਮਚਾਰੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ
ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀਆਂ ਜਾਇਦਾਦਾਂ ਨਹੀਂ ਵੇਚਣ ਦੇਵਾਂਗੇ। ਬਿਜਲੀ ਬੋਰਡ ਦੀਆਂ ਜਾਇਦਾਦਾਂ ਨਹੀਂ ਵੇਚਣ ਦੇਵਾਂਗੇ। ਸਾਡਾ ਏਕਾ ਜਿੰਦਾਬਾਦ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ Desh Duniya ਚੈਨਲ ਤੇ ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੇ ਸਾਰੇ ਸਭ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ ਗਿਆ ਵਾ, ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਬਿਜਲੀ ਬੋਰਡ ਦੀਆਂ ਜਿਹੜੀਆਂ 10 ਜ਼ਮੀਨਾਂ ਵੇਚਣ ਦੀ ਯੋਜਨਾ ਬਣਾਈ ਗਈ ਹੈ, ਬਿਜਲੀ ਮੰਤਰੀ ਸੰਜੀਵ ਅਰੋੜਾ ਦੇ ਖਿਲਾਫ ਇਸ ਵਕਤ ਚੀਫ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ ਵਾ। ਗੱਲਬਾਤ ਕਰਾਂਗੇ ਜਿਹੜੇ ਇੱਥੇ ਬਿਜਲੀ ਬੋਰਡ ਦੇ ਮੁਲਾਜ਼ਮ ਨੇ ਵੀ ਕਿੰਨਾ ਕੁ ਚਿਰ ਇਹਨਾਂ ਦਾ ਧਰਨਾ ਚੱਲੇਗਾ, ਅਗਰ ਸਰਕਾਰਾਂ ਸੁਣਵਾਈ ਨਹੀਂ ਕਰਦੀਆਂ ਤੇ ਧਰਨੇ ਨੂੰ ਕਿਸ ਤਰ੍ਹਾਂ ਤਿੱਖਾ ਕੀਤਾ ਜਾਏਗਾ, ਸਾਰੀ ਗੱਲਬਾਤ ਕਰਾਂਗੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਨਾਲ।
ਕੀ ਕਹਿਣਾ ਚਾਹੁੰਦੇ? ਬਿਲਕੁਲ ਹੋ ਰਿਹਾ।
ਮੈਂ ਜੀ ਕੇਵਲ ਸਿੰਘ ਬਨਵੈਤ, ਪਾਵਰਕਾਮ ਟਰੈਸਕੋ ਪੈਨਸ਼ਨ ਯੂਨੀਅਨ ਪੰਜਾਬ ਦਾ ਮੀਤ ਪ੍ਰਧਾਨ ਹਾਂ। ਅੱਜ ਇਸ ਧਰਨੇ ਦੇ ਵਿੱਚ ਅਸੀਂ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋਏ ਹਾਂ। ਜਿੱਥੇ ਮੁਲਾਜ਼ਮਾਂ ਦਾ ਧਰਨਾ, ਉੱਥੇ ਪੈਨਸ਼ਨਰ ਦਾ ਵੀ ਧਰਨਾ। ਉਹਦਾ ਕਾਰਨ ਇਹ ਆ ਕਿ ਬਹੁਤ ਜੱਦੋ-ਜਹਿਦ ਤੋਂ ਬਾਅਦ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ ਮੁਲਾਜ਼ਮਤ ਦੇ ਸਮੇਂ ਦੇ ਉੱਤੇ ਬਹੁਤ ਮਿਹਨਤ ਕਰਕੇ ਇਹ ਜਾਇਦਾਦਾਂ ਜਿਹੜੀਆਂ ਨੇ ਬਣਾਈਆਂ ਨੇ। ਇਹ ਜਾਇਦਾਦ ਲੋਕਾਂ ਦੀ ਜਾਇਦਾਦ ਹੈ, ਲੋਕਾਂ ਦੇ ਕੰਮ ਆਉਣ ਵਾਸਤੇ ਜਾਇਦਾਦ ਹੈ, ਇਹ ਵੇਚਣ ਵਾਸਤੇ ਜਾਇਦਾਦ ਨਹੀਂ ਹੈ। ਆਮ ਤੌਰ ਤੇ ਗੱਲ ਕਹੀ ਜਾਂਦੀ ਹੈ ਕਿ ਬੰਦਾ ਕੋਈ ਜਿਹੜਾ ਘਰ ਦਾ ਮੈਂਬਰ ਹੁੰਦਾ, ਉਹ ਕੋਈ ਸ਼ਰਾਬੀ ਕਬਾਬੀ ਹੋਵੇ ਜਾਂ ਉਹ ਜੂਆ ਖੇਡਦਾ ਹੋਵੇ, ਲੁਟਾਉਂਦਾ ਹੋਵੇ ਘਰ ਨੂੰ, ਤੇ ਉਹ ਭਾਂਡੇ ਵੇਚਦਾ ਘਰ ਦੇ। ਸਾਨੂੰ ਦੁੱਖ ਹੋ ਰਿਹਾ ਇਸ ਗੱਲ ਦਾ ਕਿ ਜਿਸ ਵੇਲੇ ਸਰਕਾਰ ਦੇ ਚੁਣੀ ਜਾਣੀ ਸੀ ਇਹ, ਜਦੋਂ ਵੋਟਾਂ ਪੈ ਰਹੀਆਂ ਸੀ, ਇਹ ਗੱਲ ਕਹਿੰਦੇ ਸੀ ਕਿ ਜਿਹੜੇ ਪੁਰਾਣੀਆਂ ਸਰਕਾਰਾਂ ਨੇ ਉਹਨਾਂ ਨੇ ਬਹੁਤ ਕਰਜ਼ਾ ਚੁੱਕਿਆ, ਅਸੀਂ ਕਰਜ਼ਾ ਨਹੀਂ ਚੁੱਕਾਂਗੇ, ਅਸੀਂ ਕਰਜ਼ਾ ਵਾਪਸ ਕਰਾਂਗੇ। ਪਰ ਇਹਨਾਂ ਨੇ ਉਲਟ ਕੰਮ ਕਰਨਾ ਸ਼ੁਰੂ ਕਰ ਦਿੱਤਾ। ਜੋ ਕੁਝ ਇਹ ਕਰ ਰਹੇ ਨੇ ਉਹ ਬਹੁਤ ਗਲਤ ਗੱਲ ਹੈ। ਜਿਹੜੀਆਂ ਜ਼ਮੀਨਾਂ ਨੇ ਇਹ ਲੋਕਾਂ ਨੇ ਮਿਹਨਤ ਕਰਕੇ ਇਹ ਬਣਾਈਆਂ ਨੇ ਮੁਲਾਜ਼ਮਾਂ ਨੇ। ਔਰ ਦੂਜੀ ਗੱਲ ਹੈ, ਗਿਫਟ ਦੇ ਵਿੱਚ ਆਈਆਂ ਨੇ ਜ਼ਮੀਨਾਂ, ਕਾਫੀ ਜ਼ਮੀਨਾਂ। ਇਹ ਗਿਫਟ ਵਿੱਚ ਆਈ ਹੋਈ ਜ਼ਮੀਨ ਅੱਗੇ ਅੱਗੇ ਨਹੀਂ ਵੇਚੀ ਜਾ ਸਕਦੀ। ਨਿਯਮ ਨੇ ਇਹ ਕੁਝ ਹਿੰਦੁਸਤਾਨ ਦੇ ਸਰਕਾਰ ਦੇ ਸੰਵਿਧਾਨ ਦੇ ਕਾਨੂੰਨ ਦੇ, ਪਰ ਇਹ ਵੇਚ ਨਹੀਂ ਸਕਦੇ। ਪਰ ਇਹ ਧੱਕਾ ਕਰਨਗੇ, ਜਿਹੜਾ ਕਿ ਧੱਕਾ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੂੰ, ਬਿਜਲੀ ਬੋਰਡ ਦੇ ਪੈਨਸ਼ਨਰ ਨੂੰ ਔਰ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ ਇਹ ਪ੍ਰਵਾਨ ਨਹੀਂ ਹੋਏਗਾ। ਜਿੱਥੇ ਬਿਜਲੀ ਬੋਰਡ ਦੇ ਕਿਸਾਨਾਂ ਨੇ ਵਿਰੋਧ ਕੀਤਾ ਸਾਰਾ ਕੁਝ, ਉੱਥੇ ਮੁਲਾਜ਼ਮ ਵੀ ਵਿਰੋਧ ਕਰਨਗੇ। ਔਰ ਇਹਦੇ ਨਾਲ ਨਾਲ ਜਿਹੜਾ 2025 ਦਾ ਬਿੱਲ ਆ ਰਿਹਾ, ਉਹ ਬਹੁਤ ਹੀ ਖਤਰਨਾਕ ਹੈ। 1948 ਦੇ ਸਮੇਂ ਦੇ ਵਿੱਚ ਜਿਸ ਵੇਲੇ ਇਹ ਐਕਟ ਬਣਿਆ ਸੀ, ਕਾਨੂੰਨ ਬਣਿਆ ਸੀ ਬਿਜਲੀ ਦੇ ਸੰਬੰਧ ਦੇ ਵਿੱਚ, 3% ਪ੍ਰੋਫਿਟ ਦੀ ਗੱਲ ਹੁੰਦੀ ਆਈ ਸੀ ਉਸ ਵੇਲੇ। ਪਰ ਹੁਣ ਅੱਗੇ ਤੋਂ ਅੱਗੇ ਇਹ ਆਪਣੀ ਲੁੱਟ ਨੂੰ ਅੱਗੇ ਵਧਾਉਣ ਦੀ ਖਾਤਰ ਉਹ ਜਿਹੜਾ ਪ੍ਰੋਫਿਟ ਹੈ ਉਹਨੂੰ ਵੀ ਵਧਾ ਰਹੇ ਨੇ, ਜਿਹੜੀ ਕਿ ਗਲਤ ਗੱਲ ਹੈ। ਸੋ ਅੱਜ ਦਾ ਜਿਹੜਾ ਸਾਡਾ ਮੁੱਖ ਮੰਤਵ ਹੈ, ਉਹ ਹੈ ਕਿ ਅਸੀਂ ਜਿਹੜੀ ਜ਼ਮੀਨਾਂ ਨੇ ਬਿਜਲੀ ਬੋਰਡ ਦੀਆਂ, ਉਹ ਨਹੀਂ ਵੇਚਣ ਦਿਆਂਗੇ। ਉਹਦੇ ਵਾਸਤੇ ਡਟਵਾਂ ਵਿਰੋਧ ਕਰਾਂਗੇ ਸਾਰੇ ਮੁਲਾਜ਼ਮ ਤੇ ਪੈਨਸ਼ਨ। ਧੰਨਵਾਦ।
ਅੱਜ ਦਾ ਜਿਹੜਾ ਇਹ ਧਰਨਾ ਸਮੂਹ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਲਗਾਇਆ ਜਾ ਰਿਹਾ, ਇਹਦੇ ਵਿੱਚ ਮੈਂ ਦੱਸ ਦੇਵਾਂ ਵੀ ਜਿਹੜੀ ਪੰਜਾਬ ਸਰਕਾਰ ਆ, ਉਹ ਸਾਥੀ ਪਹਿਲਾਂ ਵੀ ਗੱਲ ਕਰ ਗਏ ਆ ਵੀ ਇਹਨੂੰ ਬੜੇ ਚਾਵਾਂ ਦੇ ਨਾਲ ਲੋਕ ਅਤੇ ਮੁਲਾਜ਼ਮ ਲੈ ਕੇ ਆਏ ਸੀ, 92 ਸੀਟਾਂ ਇਹਨਾਂ ਨੂੰ ਜਿਤਾਈਆਂ ਸੀ ਕਿ ਇਹ ਕੁਝ ਸਵਾਰਨਗੇ ਪੰਜਾਬ ਦਾ, ਪਰ ਇਹ ਪੰਜਾਬ ਦੀਆਂ ਜਾਇਦਾਦਾਂ ਵੇਚਣ ਵੱਲ ਨੂੰ ਤੁਰ ਪਏ ਆ। ਇਹਨਾਂ ਨੂੰ ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਚੇਤਾਵਨੀ ਦਿੰਦੇ ਆ ਵੀ ਇਹ ਜਿਹੜੇ ਇਹਨਾਂ ਦੇ ਮਨਸੂਬੇ ਆ, ਉਹ ਕਦੇ ਵੀ ਕਾਮਯਾਬ ਨਹੀਂ ਹੋਣਗੇ। ਤੇ ਸਾਥੀ ਗੱਲ ਕਰਕੇ ਗਏ ਆ ਵੀ ਇਹ ਜ਼ਮੀਨਾਂ ਜਾਂ ਗ੍ਰਿਡਾਂ ਨੂੰ ਸ਼ਿਫਟ ਕਰਨ ਦੀ ਗੱਲ ਕਰ ਰਹੇ ਆ। ਕਿੱਡੇ ਕਿੱਡੇ ਵੱਡੇ ਟਰਾਂਸਫਾਰਮਰ ਨੇ, ਬਿਜਲੀ ਘਰ ਨੇ, ਉਹ ਕਿਹੜੇ ਤਰੀਕੇ ਨਾਲ ਸ਼ਿਫਟ ਹੋਣਗੇ? ਇਹਨਾਂ ਨੂੰ ਬਿਲਕੁਲ ਹੀ ਇਹ ਚੀਜ਼ ਦੀ ਸਮਝ ਨਹੀਂ ਹੈ। ਸੋ ਜਿਹੜਾ ਇਹ ਅਗਲਾ ਪ੍ਰੋਗਰਾਮ ਸਾਥੀ ਦੱਸ ਗਏ, ਜਿਹੜਾ 2 ਤਰੀਕ ਵਾਲਾ, ਇਸ ਤੋਂ ਵੀ ਜਿਹੜਾ ਵਿਸ਼ਾਲ ਧਰਨਾ ਸੂਬਾ ਪੱਧਰੀ ਉਹ ਅਸੀਂ ਲਗਾਉਣ ਜਾ ਰਹੇ ਹਾਂ ਤੇ ਬਿਜਲੀ ਮੰਤਰੀ ਦਾ ਤੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕੀਤਾ ਜਾਵੇਗਾ ਤੇ ਕਦੇ ਵੀ ਇਹਨਾਂ ਦੇ ਜਿਹੜੇ ਮਨਸੂਬੇ ਆ, ਉਹ ਕਾਮਯਾਬ ਨਹੀਂ ਹੋਣਗੇ। ਇਹਨਾਂ ਰੋਸ ਮੁਜ਼ਾਹਰਿਆਂ ਦੇ ਵਿੱਚ, ਧਰਨਿਆਂ ਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹ ਵੀ ਸਾਰੀਆਂ ਹੀ ਸ਼ਾਮਲ ਹੋ ਰਹੀਆਂ। ਸੋ ਇਹ ਇੱਕ ਜਿਹੜਾ ਰੋਹ ਆ, ਦਿਨੋਂ ਦਿਨ ਮੁਲਾਜ਼ਮਾਂ ਦੇ ਵਿੱਚ ਵੱਧਦਾ ਜਾ ਰਿਹਾ। ਸੋ ਅਸੀਂ ਸਰਕਾਰ ਨੂੰ ਦੁਬਾਰਾ ਫੇਰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਇਹ ਆਪਣੇ ਫੈਸਲੇ ਤੋਂ ਪਿੱਛੇ ਹਟੇ। ਧੰਨਵਾਦ।
ਪੰਜਾਬ ਸਰਕਾਰ ਵੱਲੋਂ ਜੋ ਅੱਜ ਦਾ ਰੋਸਮਈ ਧਰਨਾ, ਮੈਂ ਦੱਸ ਦਵਾਂ, ਪੰਜਾਬ ਸਰਕਾਰ ਦੇ ਖਿਲਾਫ ਸਮੂਹ ਜਿਹੜੀਆਂ ਬਿਜਲੀ ਮੁਲਾਜ਼ਮ ਜਥੇਬੰਦੀਆਂ ਨੇ, ਉਹਨਾਂ ਵੱਲੋਂ ਲਗਾਇਆ ਜਾ ਰਿਹਾ, ਜੋ ਕਿ ਲੁਧਿਆਣਾ ਦੇ ਵਿੱਚ ਤਕਰੀਬਨ 100 ਏਕੜ ਜਿਹੜੀ ਜ਼ਮੀਨ ਹੈ, ਤਕਰੀਬਨ 100 ਏਕੜ ਜ਼ਮੀਨ ਪੰਜਾਬ ਸਰਕਾਰ ਵੱਲੋਂ ਇੱਕ ਨੀਤੀ ਬਣ ਰਹੀ ਹੈ ਕਿ ਉਹਨੂੰ ਵੇਚਿਆ ਜਾਵੇਗਾ ਆਉਣ ਵਾਲੇ ਭਵਿੱਖ ਦੇ ਵਿੱਚ। ਅਸੀਂ ਅੱਜ ਉਸ ਦੇ ਵਿਰੋਧ ਦੇ ਵਿੱਚ ਇਕੱਤਰ ਹੋਏ ਹਾਂ। ਇਹ ਅੱਜ ਦਾ ਜੋ ਧਰਨਾ, ਉਹ ਇੱਕ ਸੰਕੇਤਕ ਮੁੱਢਲੇ ਪੱਧਰ ਦਾ ਧਰਨਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡਾ ਪਲਾਨ ਹੈ ਧਰਨਿਆਂ ਦਾ, ਉਹਦੇ ਵਿੱਚ 29 ਤਰੀਕ ਨੂੰ ਅਸੀਂ ਇਸੇ ਜਗ੍ਹਾ ਦੇ ਉੱਪਰ ਜ਼ੋਨ ਪੱਧਰ ਦਾ ਧਰਨਾ ਦੇਵਾਂਗੇ ਇਸ ਚੀਜ਼ ਦੇ ਖਿਲਾਫ ਅਤੇ ਬਿਜਲੀ ਮੰਤਰੀ ਦੇ ਖਿਲਾਫ ਅਸੀਂ ਆਉਣ ਵਾਲੀ 2 ਨਵੰਬਰ ਨੂੰ ਜੋ ਹੈ ਉਹਨਾਂ ਦੀ ਰਿਹਾਇਸ਼ ਦੇ ਉੱਪਰ ਧਰਨਾ ਪ੍ਰਦਰਸ਼ਨ ਕਰਦੇ ਹੋਏ, ਅਸੀਂ ਮਾਰਚ ਕਰਦੇ ਹੋਏ ਆਰਤੀ ਚੌਂਕ ਵਿਖੇ ਧਰਨਾ ਲਗਾਵਾਂਗੇ। ਧੰਨਵਾਦ।
ਜੋ ਰੋਸ ਧਰਨਾ ਬਿਜਲੀ ਮੁਲਾਜ਼ਮ ਏਕਤਾ ਮੰਚ, ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਅਤੇ Joint Forum Grid Association, Engineer Association, Pension Association ਵੱਲੋਂ ਸਾਂਝੇ ਤੌਰ ਤੇ ਜਿਹੜਾ ਰੋਸ ਧਰਨਾ, ਬਿਜਲੀ ਬੋਰਡ ਦੀਆਂ ਜਿਹੜੀਆਂ ਬਹੁਤ ਮਹਿੰਗੀਆਂ ਪ੍ਰਾਪਰਟੀਆਂ ਜੋ ਕਿ ਲੋਕਾਂ ਵੱਲੋਂ ਦਾਨ ਦੇ ਵਿੱਚ ਦਿੱਤੀਆਂ ਗਈਆਂ ਸੀ, ਉਹਨਾਂ ਨੂੰ ਪੰਜਾਬ ਸਰਕਾਰ ਵੇਚਣ ਵਾਸਤੇ ਜਾ ਰਹੀ ਆ।
ਇਸ ਰੋਸ ਦੇ ਵਜੋਂ ਅੱਜ ਸਮੁੱਚੀਆਂ ਜਥੇਬੰਦੀਆਂ ਜਿਹੜੀਆਂ ਉਹ ਪੰਜਾਬ ਦੇ ਵੱਖ-ਵੱਖ ਦਫ਼ਤਰਾਂ ਦੇ ਵਿੱਚ ਸਰਕਲ ਲੈਵਲ ਦੇ ਧਰਨੇ ਦੇ ਰਹੀਆਂ ਨੇ ਔਰ ਅਸੀਂ ਪੰਜਾਬ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਦੇ ਆ ਔਰ ਚੇਤਾਵਨੀ ਦਿੰਦੇ ਆ ਕਿ ਜੇਕਰ ਇਹਨਾਂ ਨੂੰ ਤੁਸੀਂ ਆਪਣੇ ਫੈਸਲਿਆਂ ਨੂੰ ਵਾਪਸ ਨਾ ਲਿਆ ਤਾਂ ਅਸੀਂ ਆਉਣ ਵਾਲੇ ਬਹੁਤ ਤਿੱਖੇ ਸੰਘਰਸ਼ ਕਰਾਂਗੇ, ਕਿਉਂਕਿ ਪਹਿਲਾਂ ਵੀ ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਦਾ ਮਾਮਲਾ ਹੋਵੇ ਜਾਂ ਕਾਲੇ ਕਾਨੂੰਨ, ਖੇਤੀਬਾੜੀ ਦੇ ਕਾਲੇ ਕਾਨੂੰਨ ਹੋਣ, ਉਹਨਾਂ ਨੂੰ ਅਸੀਂ ਏਕਤਾ ਦੇ ਨਾਲ ਵਾਪਸ ਕਰਵਾਇਆ ਔਰ ਅਸੀਂ ਇਹ ਵੀ ਜਿਹੜੇ ਹੈਗੇ ਆਪਣੇ ਏਕਤਾ ਦੇ ਨਾਲ ਸੰਘਰਸ਼ ਲੜ ਕੇ ਇਹ ਵੀ ਜਿਹੜਾ ਫੈਸਲਾ ਸਰਕਾਰ ਤੋਂ ਵਾਪਸ ਕਰਵਾਵਾਂਗੇ।
ਇਹ ਸਰਕਾਰ ਜਿਹੜੀ ਹੈ ਜੀ, 2016 ਚ ਵੀ ਇੱਕ ਵਾਰੀ ਜਿਹੜੀ ਅਕਾਲੀ ਸਰਕਾਰ ਸੀ, ਉਹਨਾਂ ਨੇ ਪ੍ਰਾਪਰਟੀਆਂ ਵੇਚਣ ਦੀ ਗੱਲ ਕੀਤੀ ਸੀ। ਹੁਣ ਫੇਰ ਦੁਬਾਰਾ ਉਹਨਾਂ ਨੇ ਸਿਰਫ ਜਿੱਥੇ ਅਸੀਂ ਖੜੇ ਆ, ਇਹ ਪਾਵਰ ਕਲੋਨੀ ਨੰਬਰ 1 ਤੇ 2 ਸਿਰਫ ਵੇਚਣ ਦੀ ਗੱਲ ਕੀਤੀ ਸੀ। ਪਰ ਜਿਹੜੀ ਆਮ ਆਦਮੀ ਪਾਰਟੀ ਆ, ਜਿਹਨੂੰ ਬੜੇ ਪੰਜਾਬ ਸਰਕਾਰ ਦੇ ਮੁਲਾਜ਼ਮ ਆ ਜਿਹੜੇ ਔਰ ਆਮ ਲੋਕ ਆ, ਉਹਨਾਂ ਨੇ ਚਾਅ ਦੇ ਨਾਲ ਲਿਆਂਦਾ ਸੀ, 92 ਸੀਟਾਂ ਨਾਲ ਜਿਤਾਇਆ ਸੀ ਇਹਨਾਂ ਨੇ, ਉਹਨਾਂ ਤੋਂ ਜਿਹੜੀ ਆ ਵੱਡੀ ਲਾਂਘ ਜਿਹੜੀ ਉਹ ਪੱਟੀ ਆ, ਜਿਸ ਦੇ ਵਿੱਚ ਉਹਨਾਂ ਨੇ ਸਰਾਭਾ ਨਗਰ ਕਲੋਨੀ ਨੰਬਰ 1, 2 ਔਰ ਇਸ ਤਰ੍ਹਾਂ ਹੀ ਛਾਉਣੀ ਮਹੱਲੇ ਸਾਡੀ ਹੈਗੀ ਕਲੋਨੀ ਜਿਹੜੀ ਆ ਔਰ ਸਟੋਰ ਆ, ਤਿੰਨ ਦਫ਼ਤਰ ਨੇ ਉੱਥੇ, ਉਹ ਇੱਕ ਫੁਹਾਰਾ ਚੌਂਕ ਜਿਹੜੀ ਕਿ ਬਹੁਤ ਹੀ ਵਧੀਆ ਜਗ੍ਹਾ ਜਿਹੜੀ SBI ਦੇ ਨਾਲ ਜਿਹੜੀ ਆ ਸਾਡੀ ਉਸ ਜਗ੍ਹਾ, ਔਰ ਜਿਹੜੀ ਇਸ ਦੇ ਨਾਲ ਹੀ ਦਰੇਸੀ ਸੁਹਾਨੀ ਕੋਠੀ ਔਰ ਜਿੱਥੇ ਰਣਧੀਰ ਸਿੰਘ ਨਗਰ 2 ਕਿੱਲੇ ਸਾਡੇ ਉਹ ਹੈਗੇ ਆ, ਔਰ ਇਸ ਦੇ ਨਾਲ ਹੀ ਬਸੀਆਂ ਔਰ ਇੱਕ ਜਿਹੜੀ ਆ ਪੱਖੋਂ ਰੋਡ ਤੇ ਜਗ੍ਹਾ ਹੈ, 10 ਜਗ੍ਹਾ ਜਿਹੜੀਆਂ ਇਹ ਵੇਚਣ ਦੀ ਜਿਹੜੀ ਸਰਕਾਰ ਨੇ ਤਿਆਰੀ ਕੀਤੀ ਆ। ਔਰ ਮਜ਼ਦੂਰ ਜਿਹੜੇ ਆ, ਮੁਲਾਜ਼ਮ ਆ ਜਿਹੜੇ ਆ, ਔਰ ਜਿਹੜੀ ਇੰਜੀਨੀਅਰ ਐਸੋਸੀਏਸ਼ਨ ਆ, ਸਾਰੀਆਂ ਬਿਜਲੀ ਬੋਰਡ ਦੇ ਵਿੱਚ ਧਿਰਾਂ ਜਿਹੜੀਆਂ ਕੰਮ ਕਰ ਰਹੀਆਂ। ਉਸ ਦੇ ਨਾਲ ਹੀ ਪਾਵਰਕਾਮ ਤੇ ਟਰਾਂਸਕੋ ਪੈਨਸ਼ਨ ਯੂਨੀਅਨ ਏਟਕ ਜਿਹੜੀ ਆ, ਉਹ ਵੀ ਇਸ ਲੜਾਈ ਦੇ ਵਿੱਚ ਕੁੱਦੀ ਹੋਈ ਆ। ਔਰ ਸਾਡੀ ਪੂਰਾ ਜ਼ੋਰ ਜਿਹੜੀ ਆ ਜਥੇਬੰਦੀਆਂ ਨੂੰ ਅਪੀਲ ਆ ਵੀ ਇਸ ਦੇ ਨਾਲ ਜਿਹੜੀ ਕੋਈ ਧਿਰ ਇੱਕ ਅੱਧੀ ਬਾਹਰ ਰਹਿ ਗਈ, ਉਹ ਵੀ ਆ ਕੇ, ਕਿਉਂਕਿ ਇਹ ਇੱਕੋ ਇੱਕ ਅਦਾਰਾ, ਇੱਕੋ ਇੱਕ ਲੜਾਈ ਆ, ਇੱਕੋ ਇੱਕ ਨਾਅਰਾ ਵੀ ਜਿਹੜੀਆਂ ਬਿਜਲੀ ਬੋਰਡ ਦੀਆਂ ਜ਼ਮੀਨਾਂ ਜਿਹੜੀਆਂ ਉਹ ਸਾਡੇ ਪੂਰਵਜਾਂ ਨੇ ਬਣਾਈਆਂ ਹੋਈਆਂ, ਉਹਨੂੰ ਵੇਚਣ ਨਾ ਦਿੱਤਾ ਜਾਵੇ। ਇਸ ਬਾਰੇ ਅਸੀਂ ਇਹਨੂੰ ਜਿਸ ਤਰ੍ਹਾਂ ਦੀ ਵੀ ਲੜਾਈ ਲੜਨੀ ਪਈ, ਉਹ ਅਸੀਂ ਲੜਨ ਲਈ ਹਰ ਤਰ੍ਹਾਂ ਮਜਬੂਰ ਹੋਵਾਂਗੇ।